ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਰੀਕੇ ਹੈੱਡ ਤੇ, ਜਿੱਥੇ ਕਿ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ। ਦੂਜੇ ਪਾਸੇ ਲੋਕਾਂ ਨੂੰ ਸ਼ਰਮ ਨਹੀਂ ਹੈਗੀ, ਉਹ ਇੱਥੇ ਗੱਡੀਆਂ ਵਿੱਚ ਖੜਾ ਕੇ ਜਿਹੜਾ ਹੈਗਾ ਆਪਣਾ ਹੈਗਾ ਮਜ਼ਾ ਲੈਂਦੇ ਆ।
ਦਾ ਆਵਾਜਾਈ ਦਾ ਸਾਧਨ ਰੋਕਣਾ ਸਖਤ ਮਨ੍ਹਾ ਹੈ। ਜੋ ਵੀ ਇਸ ਦੀ ਉਲੰਘਣਾ ਕਰੇਗਾ, ਉਸ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਅੰਗਰੇਜ਼ ਆ ਜੀ।
ਕੀ ਗੱਲ, ਤੁਸੀਂ ਇੱਥੇ ਹੈਗੇ ਗੱਡੀ ਖੜੀ ਕੀਤੀ ਹੋਈ ਆ?
ਨਾ ਨਾ, ਇਹ ਤਾਂ ਲਈ ਆਉਣੇ, ਮੇਰੇ ਤਾਂ ਨਾਲ ਦਾ ਮੁੰਡਾ ਉਤਰ ਗਿਆ ਜੀ, ਮੈਂ ਤਾਂ ਨਾ ਨਾ, ਇਹ ਤਾਂ
ਕਿੱਥੇ ਉਤਰ ਗਿਆ? ਨਹੀਂ, ਇੱਥੇ ਤੁਸੀਂ ਇੱਥੇ ਕੋਈ ਮੇਲਾ ਦੇਖਣ ਆਏ ਹੋ? ਲੋ ਜੀ, ਗੱਡੀ ਭਜਾ ਕੇ ਲੈ ਗਿਆ। 15 15 20 20 ਮਿੰਟ ਇੱਥੇ ਮਤਲਬ ਹੈਗੇ ਗੱਡੀਆਂ ਖੜੀਆਂ ਕਰਦੇ ਆ, ਪਿੱਛੇ ਜਾਮ ਲੱਗ ਜਾਂਦਾ। ਉੱਤੋਂ ਜਿਹੜੇ ਪੰਜਾਬ ਦੇ ਲੋਕ ਆ ਡੁੱਬੇ ਹੋਏ ਆ, ਉਹ ਇੱਥੇ ਲੈਂਦੇ ਆ ਮਜ਼ਾ ਆ ਕੇ। ਤੁਸੀਂ ਕੀ ਕਹਿਣਾ ਚਾਹੋਗੇ? ਫੋਟੋਆਂ ਸੈਲਫੀਆਂ ਖਿਚਾਉਂਦੇ ਆ।
ਹਾਂਜੀ, ਨਹੀਂ ਹੈਗਾ ਤੇ ਜੋ ਕੰਮ ਤਾਂ ਮਾੜਾ ਹੀ। ਵੇਖੋ, ਜਿਹੜੇ ਕਰਮਾਂ ਡੁੱਬੇ ਉਹਨਾਂ ਨੂੰ ਪਤਾ ਜੀ। ਠੀਕ ਹੈ, ਜਿਹਦੇ ਬਣੀ ਉਹਨੂੰ ਪਤਾ ਲੱਗਦਾ ਜੀ।
ਮੈਂ ਕਹਿੰਦਾ ਦੇਸ਼ ਦਾ ਕੋਈ ਵੀ ਸਟੇਟ ਦੱਸ ਦਿਓ ਜਿਹਨੇ ਕਿਹਾ ਹੋਵੇ ਪੰਜਾਬ ਨੂੰ ਵੀ ਸਾਨੂੰ ਵੀ ਪਾਣੀ ਦੇ ਦਿਓ ਵੀ ਤੁਹਾਡਾ ਮਤਲਬ ਹੜ੍ਹ ਹੋ ਜੂ।
ਕਿਉਂਕਿ ਆਪਾਂ ਪੰਜਾਬੀ ਇਹੋ ਜਿਹੇ ਆਪਾਂ ਤਾਂ ਵਹਿੰਦੇ ਨਹੀਂਗੇ ਵੀ ਇਹ ਕੌਣ ਹਿੰਦੂ ਆ, ਮੁਸਲਮਾਨ ਕੌਣ, ਕੋਈ ਵੀ ਕੁਛ ਚੀਜ਼ ਆਪਾਂ ਕਿਤੇ ਦੇਖਦੇ ਆ। ਇੱਥੇ ਵੀ ਹੁਣ ਆਪਣੇ ਜਿੰਨੇ ਦੇਖ ਲਓ ਤੁਸੀਂ, ਹੋਰ ਕੋਈ ਬੰਦਾ ਦੇਖਿਆ? ਜਿੰਨੇ ਫਿਰਦੇ ਅੱਗੇ ਨੇ ਮੁੰਡੇ ਨਾਲ ਗੱਲ ਕਰੀ ਨਾ ਵੀ ਪੰਜਾਬੀ ਫਿਰਦੇ ਆ। ਇਹ ਪੰਜਾਬੀ ਇਹੋ ਜਿਹੀ ਕੌਮ ਆ ਬਾਈ ਜੀ, ਇਹ ਨਹੀਂ ਪਛਾਣ ਹਟਦੀ ਗੀ। ਠੀਕ ਆ, ਪਰ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਵੀ ਸਾਥ ਦਿਓ ਰਲ।
ਸਤਿ ਸ਼੍ਰੀ ਅਕਾਲ ਜੀ, ਅਸੀਂ ਅੱਜ ਮੌਜੂਦ ਹਾਂ ਹਰੀਕੇ ਹੈੱਡ ਦੇ ਉੱਤੇ, ਜਿੱਥੇ ਕਿ ਪਹਿਲਾਂ ਤਸਵੀਰਾਂ ਤੁਹਾਨੂੰ ਮੈਂ ਦਿਖਾ ਦੇਵਾਂ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਰੋਡ ਦੇ ਉੱਤੇ ਕਿਸੇ ਨੇ ਵੀ ਗੱਡੀ ਖੜੀ ਨਹੀਂ ਕਰਨੀ, ਆਉਣ ਜਾਣ ਵਾਲੇ ਜਿਹੜੇ ਟ੍ਰੈਫਿਕ ਆ ਉਹਨਾਂ ਨੂੰ ਜਿਹੜਾ ਹੈਗਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ। ਜਿਵੇਂ ਕਿ ਇਹ ਬੱਸਾਂ ਜਾ ਰਹੀਆਂ ਨੇ, ਲੋਕਾਂ ਨੂੰ ਫੇਰ ਵੀ ਸ਼ਰਮ ਨਹੀਂ ਹੈਗੀ। ਉਹ ਸਾਹਮਣੇ ਉਹ ਦੇਖੋ ਆਟੋ ਰਿਕਸ਼ਾ ਵਾਲਿਆਂ ਨੇ ਲਾਇਆ ਹੋਇਆ।
ਆਪ ਸਭ ਨੂੰ ਸੂਚਿਤ
ਦੂਜੇ ਪਾਸੇ ਆਹ ਦੇਖੋ ਰਿਕਾਰਡਿੰਗ ਚੱਲ ਰਹੀ ਹੈ।
ਤਰ੍ਹਾਂ ਦਾ ਆਵਾਜਾਈ ਦਾ ਸਾਧਨ ਰੋਕਣਾ ਸਖਤ ਮਨ੍ਹਾ ਹੈ। ਜੋ ਵੀ ਇਸ ਦੀ ਉਲੰਘਣਾ ਕਰੇਗਾ, ਉਸ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਬਿਲਕੁਲ ਜੀ, ਜਦ ਇਹ ਕਹਿ ਰਹੇ ਆ ਕਿ ਮਤਲਬ ਕਿ ਜੇ ਕੋਈ ਇੱਥੇ ਕੋਈ ਗੱਡੀ ਖੜਾ ਜਿਹੜਾ ਹੈਗਾ ਕਰੇਗਾ, ਉਹਨਾਂ ਤੇ ਜਿਹੜਾ ਹੈਗਾ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਬਾਈ ਆਓ ਨਾਲ ਚੱਲੋ, ਨਾਲ ਆਓ, ਸਾਡੇ ਨਾਲ ਆਓ। ਅਸੀਂ ਇਹਨਾਂ ਨੂੰ ਨਾਲ ਲੈ ਕੇ ਜਾ ਰਹੇ ਹਾਂ। ਜਿਹੜੇ ਲੋਕ ਇੱਥੇ ਮੇਲਾ ਦੇਖਣ ਆਏ ਆ, ਉਹਨਾਂ ਨੂੰ ਪੁੱਛ ਰਹੇ ਆ ਵੀ ਇਹ ਪੁਲ ਤੇ ਖੜ ਕੇ ਉਹ ਕੀ ਸਾਬਤ ਕਰਨਾ ਚਾਹੁੰਦੇ ਆ। ਅਸੀਂ ਗੱਲਬਾਤ ਕਰਾਂਗੇ ਉਹਨਾਂ ਨੂੰ। ਉਹ ਸਾਹਮਣੇ ਇੱਕ ਗੱਡੀ ਖੜੀ ਆ, ਉਹ ਬਾਈ ਨੂੰ ਸ਼ਰਮ ਨਹੀਂ ਹੈਗੀ ਜਮਾਂ ਹੀ ਵੀ ਅਸੀਂ ਰੋਡ ਤੇ ਗੱਡੀ ਲਾਈ ਆ, ਇੱਥੇ ਨੋ ਪਾਰਕਿੰਗ, ਜਦ ਕਿਹਾ ਵੀ ਇੱਥੇ ਗੱਡੀ ਨਹੀਂ ਖੜੀ ਕਰਨੀ, ਫੇਰ ਵੀ ਉਹਨਾਂ ਨੇ ਗੱਡੀ ਖੜੀ ਕਰਕੇ ਉਹ ਮੇਲਾ ਦੇਖਦੇ ਪਏ ਆ। ਆਪਾਂ ਗੱਲ ਕਰਦੇ ਆ, ਆ ਜਾਓ ਭਾਜੀ, ਅੱਗੇ ਆਓ। ਮੈਂ ਕੈਮਰਾਮੈਨ ਨੂੰ ਕਹਾਂਗਾ ਅੱਗੇ ਜਾਓ।
ਕਾਰਵਾਈ ਕੀਤੀ ਜਾਵੇਗੀ। ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ, ਪੁਲ ਵਿਚਕਾਰ
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਰੀਕੇ ਹੈੱਡ ਤੇ, ਜਿੱਥੇ ਕਿ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ। ਦੂਜੇ ਪਾਸੇ ਲੋਕਾਂ ਨੂੰ ਸ਼ਰਮ ਨਹੀਂ ਹੈਗੀ, ਉਹ ਇੱਥੇ ਗੱਡੀਆਂ ਵਿੱਚ ਖੜਾ ਕੇ ਜਿਹੜਾ ਹੈਗਾ ਆਪਣਾ ਹੈਗਾ ਮਜ਼ਾ ਲੈਂਦੇ ਆ।
ਪੁਲ ਵਿਚਕਾਰ ਕਿਸੇ ਵੀ ਤਰ੍ਹਾਂ ਦਾ ਆਵਾਜਾਈ ਦਾ ਸਾਧਨ ਰੋਕਣਾ ਸਖਤ ਮਨ੍ਹਾ ਹੈ।
ਦੂਜੇ ਪਾਸੇ ਦੇਖ ਸਕਦੇ ਹੋ ਬੱਸ ਆ ਰਹੀ ਆ। ਬਾਈ ਜੀ, ਪਿੱਛੇ ਕੈਮਰਾ ਦਿਖਾਓ ਇੱਕ ਮਿੰਟ। ਆ ਬੱਸ ਆ ਰਹੀ ਆ, ਹਾਰਨ ਮਾਰ ਰਿਹਾ ਵੀ ਬਾਈ ਤੂੰ ਸਾਈਡ ਦੇ ਦਿਓ।
ਕਿਸੇ ਵੀ ਤਰ੍ਹਾਂ ਦਾ ਆਵਾਜਾਈ ਦਾ ਸਾਧਨ ਰੋਕਣਾ ਸਖਤ ਮਨਾ ਹੈ। ਜੋ ਵੀ ਇਸ ਦੀ ਉਲੰਘਣਾ ਕਰੇਗਾ, ਉਸ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ, ਪੁਲ ਵਿੱਚ
ਦੇਖ ਸਕਦੇ ਹੋ। ਇੱਕ ਮਿੰਟ, ਗੱਡੀ ਰੋਕੋ ਇੱਕ ਮਿੰਟ। ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਅੰਗਰੇਜ਼ ਆ ਜੀ।
ਕੀ ਗੱਲ, ਤੁਸੀਂ ਇੱਥੇ ਹੈਗੇ ਗੱਡੀ ਖੜੀ ਕੀਤੀ ਹੋਈ ਆ?
ਨਾ ਨਾ, ਇਹ ਤਾਂ ਲਈ ਆਉਣੇ, ਮੇਰੇ ਤਾਂ ਨਾਲ ਦਾ ਮੁੰਡਾ ਉਤਰ ਗਿਆ ਜੀ, ਮੈਂ ਤਾਂ ਨਾ ਨਾ, ਇਹ ਤਾਂ
ਕਿੱਥੇ ਉਤਰ ਗਿਆ? ਨਹੀਂ, ਇੱਥੇ ਤੁਸੀਂ ਇੱਥੇ ਕੋਈ ਮੇਲਾ ਦੇਖਣ ਆਏ ਹੋ? ਲੋ ਜੀ, ਗੱਡੀ ਭਜਾ ਕੇ ਲੈ ਗਿਆ।
ਉਸ ਵਿਰੁੱਧ ਕਾਨੂੰਨੀ
ਇੱਕ ਉਹ ਸਾਹਮਣੇ ਗੱਡੀ ਆ ਰਹੀ ਹੈ, ਰੋਕਦੇ ਇਹਨਾਂ ਨੂੰ, ਬਾਈ ਜੀ ਨੂੰ ਪੁੱਛਦੇ ਆ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ, ਪੁਲ ਵਿੱਚ
ਭਾਜੀ, ਕੀ ਨਾਂ ਜੀ?
ਸਤਿ ਸ਼੍ਰੀ ਅਕਾਲ ਜੀ, ਗੁਰਵਿੰਦਰ ਸਿੰਘ ਜੀ।
ਤੁਸੀਂ ਗੱਡੀ ਜਿਹੜੀ ਹੈਗੀ ਹੈ ਲਾਈ ਹੋਈ, ਸੈਂਟਰ 'ਚ ਲਾਈ ਹੋਈ ਹੈ, ਕੀ ਕਾਰਨ ਕੀ ਹੈ ਭਾਜੀ?
ਵੇਖ ਰਹੇ ਬਸ, ਆਪਾਂ ਤਾਂ ਨਿਕਲ ਰਹੇ
ਨਹੀਂ, ਕੀ ਦੇਖ ਰਹੇ ਹੋ ਭਾਈ ਤੁਸੀਂ?
ਪਾਣੀ ਦਾ ਲੈਵਲ ਦੇਖ ਰਹੇ ਆ। ਮੈਂ ਵੀ ਜੰਮੂ
ਐਂਬੂਲੈਂਸ ਨੂੰ ਲੰਘਣ ਲਈ ਕੋਈ ਜਗ੍ਹਾ ਨਹੀਂ ਮਿਲਦੀ ਹੈ।
ਗੱਡੀ 'ਚ ਹੀ ਬੈਠਣਾ ਬਾਈ।
ਕੈਮਰਾ ਕਰਕੇ ਫੇਸ ਲਓ ਇਹਨਾਂ ਦਾ ਬਾਈ ਜੀ ਦਾ।
ਤੁਹਾਡੀ ਗਲਤੀ ਕਰਕੇ ਹੀ ਇੱਥੇ ਟ੍ਰੈਫਿਕ ਜਾਮ ਹੋ ਜਾਂਦਾ।
ਬਿਲਕੁਲ ਜੀ, ਇੱਥੇ ਜਿਵੇਂ ਆਪਣੇ ਪੁਲਿਸ ਮੁਲਾਜ਼ਮ ਕਹਿ ਰਿਹਾ ਵੀ ਇੱਥੇ ਗੱਡੀ ਨਹੀਂ ਖੜੀ ਕਰਨੀ ਹੈਗੀ, ਲੋਕਾਂ ਨੂੰ ਫੇਰ ਨਹੀਂ ਉਹ ਜਿਵੇਂ ਬਾਈ ਜੀ ਕਹਿ ਰਹੇ ਆ, ਅਸੀਂ ਤੇ ਭਾਈ ਪਾਣੀ ਦਾ ਲੇਬਲ ਦੇਖਣ ਆਏ ਸੀਗੇ। ਬਈ ਜੇ ਪਾਣੀ ਦਾ ਤੁਸੀਂ ਲੇਬਲ ਦੇਖਣਾ, ਖਬਰਾਂ ਚੱਲਦੀਆਂ ਬਈ ਤੁਸੀਂ ਉੱਥੇ ਦੇਖ ਲਓ। ਤਾਂ ਬਾਪੂ ਜੀ ਨੂੰ ਪੁੱਛ ਰਹੇ ਆ। ਬਾਪੂ ਜੀ, ਕੀ ਹਾਲ ਹੈ ਜੀ? ਕੀ ਨਾਂ ਤੁਹਾਡਾ ਜੀ?
ਚੜ੍ਹਦੀ ਕਲਾ ਜੀ, ਹਰਪਾਲ ਸਿੰਘ ਜੀ।
ਅੱਛਾ, ਕਿਹੜਾ ਪਿੰਡ ਹੈ?
ਪਿੰਡ ਹਮਦਾਲਾ ਜੀ ਆਪਣਾ।
ਅੱਛਾ, ਲੋਕ ਇੱਥੇ ਗੱਡੀਆਂ ਖੜੀਆਂ ਕਰਦੇ ਆ।
ਹਾਂਜੀ।
ਠੀਕ ਹੈ, 15 15 20 20 ਮਿੰਟ ਇੱਥੇ ਮਤਲਬ ਹੈ ਕਿ ਗੱਡੀਆਂ ਖੜੀਆਂ ਕਰਦੇ ਆ, ਪਿੱਛੇ ਜਾਮ ਲੱਗ ਜਾਂਦਾ।
ਹਾਂਜੀ।
ਉੱਤੋਂ ਜਿਹੜੇ ਪੰਜਾਬ ਦੇ ਲੋਕ ਆ ਡੁੱਬੇ ਹੋਏ ਆ, ਉਹ ਇੱਥੇ ਲੈਂਦੇ ਆ ਮਜ਼ਾ ਆ ਕੇ। ਤੁਸੀਂ ਕੀ ਕਹਿਣਾ ਚਾਹੋਗੇ? ਫੋਟੋਆਂ ਸੈਲਫੀਆਂ ਖਿਚਾਉਂਦੇ ਆ।
ਹਾਂਜੀ, ਨਹੀਂ ਹੈਗਾ ਤੇ ਜੋ ਕੰਮ ਤਾਂ ਮਾੜਾ ਹੀ ਹੈ, ਵੇਖੋ ਜਿਹੜੇ ਕਰਮਾਂ ਡੁੱਬੇ ਉਹਨਾਂ ਨੂੰ ਪਤਾ ਜੀ।
ਹਾਂ।
ਠੀਕ ਹੈ, ਜਿਹਦੇ ਬਣੀ ਉਹਨੂੰ ਪਤਾ ਲੱਗਦਾ ਜੀ।
ਬਈ ਤੁਸੀਂ ਹੈਲਪ ਕੀ ਕਰਨੀ ਹੈ, ਤੁਸੀਂ ਉਲਟਾ ਮਤਲਬ ਇੱਥੇ ਆ ਕੇ ਸੈਲਫੀਆਂ ਲੈਂਦੇ ਹੋ।
ਹਾਂਜੀ ਹਾਂਜੀ, ਇਹ ਗਲਤ ਕੰਮ ਹੈ ਜੀ। ਚਲੋ ਇਹਨਾਂ ਫੋਟੋਆਂ ਖਿੱਚਣੀਆਂ, ਇਹ ਕੰਮ ਤਾਂ ਗਲਤ ਹੈ, ਜਿਹੜਾ ਆਪਦਾ ਜਾਣੀ ਕਿ ਟੌਰ ਟੱਪਾ ਬਣਾਉਣਾ, ਚਲੋ ਹਾਂ, ਇਹ ਭਰਾ ਕੇ ਜਾ ਕੇ ਗਾਂਹ ਵਾਧਾ ਘਾਟਾ ਕਰਕੇ ਪਾ ਦੇਣੀ ਜਨਤਾ ਜੀ।
ਚਲੋ।
ਹਾਂਜੀ।
ਬਿਲਕੁਲ ਜੀ, ਜਿਵੇਂ ਬਾਈ ਜੀ ਨੇ ਕਿਹਾ ਵੀ ਜੇ ਤੁਸੀਂ ਆਪਣਾ ਟੌਰ ਟੂਰ ਜਿਹੜੇ ਬਾਲੀਆਂ ਦੇ ਕੋਈ ਫੋਟੋਆਂ ਖਿੱਚਣੀਆਂ, ਤੁਸੀਂ ਕੋਈ ਪਾਰਕ ਵਿੱਚ ਜਾਓ, ਕਿਤੇ ਹੋਰ ਜਾਓ। ਆ ਇੱਥੇ ਆ ਪੁਲ ਹੈਗਾ, ਕਿੰਨੀ ਕੁ ਜਗ੍ਹਾ ਦੱਸੋ ਇੱਥੇ? ਉੱਥੇ ਹਰੀਕੇ ਹੈੱਡ ਆ, ਪਾਣੀ ਜਾਂਦਾ ਆ, ਤੁਸੀਂ ਉੱਥੇ ਗੱਡੀਆਂ ਖੜਾ ਕੇ ਆਪਣੇ 15 15 20 20 ਮਿੰਟ ਤੁਸੀਂ ਇੱਥੇ ਸੈਲਫੀਆਂ ਲੈਂਦੇ ਹੋ, ਉਹ ਵੀ ਆਪਣੇ ਬੱਚਿਆਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ। ਕਿਤੇ ਨਾ ਕਿਤੇ ਸ਼ਰਮ ਆਉਣੀ ਚਾਹੀਦੀ ਆ ਲੋਕਾਂ ਨੂੰ ਵੀ। ਅਸੀਂ ਪੁੱਛ ਰਹੇ ਹਾਂ ਬਾਈ ਜੀ ਨੇ, ਇੱਕ ਉਹ ਗੱਡੀ ਖੜੀ ਆ ਸਾਹਮਣੇ ਸਵਿਫਟ, ਉਹ ਹੁਣ ਤੋਰੀ ਆ ਉਹਨੇ। ਅਸੀਂ ਅੱਗੇ ਬਾਈ ਜੀ ਨਾਲ ਹੋਰ ਵੀ ਗੱਲਬਾਤ ਕਰਾਂਗੇ। ਉਹ ਸਾਹਮਣੇ ਤਸਵੀਰਾਂ ਪਹਿਲਾਂ ਦੇਖੋ, ਆਹ ਦੇਖੋ ਰੇਤਾ ਚੜ੍ਹਿਆ ਹੋਇਆ। ਜੇ ਇੱਥੇ ਰੇਤਾ ਚੜ੍ਹਿਆ ਹੋਇਆ, ਜਿਹੜੇ ਸਾਡੇ ਕਿਸਾਨ ਭਰਾ ਉਹਨਾਂ ਦੇ ਖੇਤਾਂ ਦਾ ਕੀ ਹਾਲ ਹੋਊਗਾ? ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਨਿਰਭੈ ਸਿੰਘ ਜੀ।
ਅੱਛਾ, ਬਾਈ ਜੀ ਦਾ ਕਿਹੜਾ ਪਿੰਡ ਆ?
ਮੋਰਾਂ ਵਾਲੀ ਜੀ।
ਮੋਹਰਾਵਾਲੀ ਤੋਂ ਆਏ ਹੋ?
ਹਾਂਜੀ ਹਾਂਜੀ।
ਅੱਛਾ, ਜੋ ਹਾਲਾਤ ਬਣੇ ਹੋਏ ਆ, ਠੀਕ ਆ, ਪੰਜਾਬ ਦੇ ਤੁਸੀਂ ਦੇਖਿਆ ਹੀ ਆ, ਰੇਤਾ ਚੜ ਗਿਆ।
ਹਾਂਜੀ ਹਾਂਜੀ।
ਜਿਹੜੇ ਸਾਡੇ ਕਿਸਾਨ ਆ, ਉਹਨਾਂ ਦੇ ਖੇਤਾਂ ਦੇ ਵਿੱਚ ਜਿਹੜਾ ਰੇਤਾ ਚੜ ਗਿਆ, ਉਹ ਵਿਚਾਰੇ ਖੇਤੀ ਕਿਵੇਂ ਕਰਨਗੇ?
ਨਹੀਂ ਕਰ ਸਕਦੇ, ਨਹੀਂ ਕਰ ਸਕਦੇ।
ਨਹੀਂ ਕਰ ਸਕਦੇ ਜੀ, ਨਹੀਂ ਕਰ ਸਕਦੇ।
ਇਹਦਾ ਹੱਲ ਕੀ ਹੈਗਾ? ਸਰਕਾਰ ਨੂੰ ਕੀ ਹੱਲ ਕਰਨਾ ਚਾਹੀਦਾ?
ਸਰਕਾਰ ਨੂੰ ਜੀ ਬਹੁਤ ਕੁਝ ਕਰਨਾ ਚਾਹੀਦਾ, ਇਹਨਾਂ ਨੂੰ ਦਰਿਆਵਾਂ 'ਚ ਰੇਤਾ ਕੱਢਣਾ ਚਾਹੀਦਾ ਵੀ ਜਿਵੇਂ ਮੰਨ ਲਾ ਦਰਿਆ ਘਟ ਜਾਂਦਾ ਜਦੋਂ ਸਾਉਣ ਭਾਦੋਂ ਦੇ ਮਹੀਨਿਆਂ ਦੇ ਵਿੱਚ, ਉਦੋਂ ਇਹਨੂੰ ਰੇਤਾ ਕੱਢ ਕੇ ਦਰਿਆ ਦੇ ਬੰਨ੍ਹ ਉੱਚੇ ਕੀਤੇ ਜਾਣ।
ਬਹੁਤ
ਠੀਕ ਆ ਬਾਈ ਜੀ, ਰੇਤਾ ਤਾਂ ਕੱਢਦੇ ਨਹੀਂ ਇਹ, ਕਿਸੇ ਨੂੰ ਦਿੰਦੇ ਨਹੀਂ ਕਿ ਮੁੱਠ ਵੀ ਚੱਕਣ ਨਹੀਂ ਦਿੰਦੇ ਕਿਸੇ ਨੂੰ।
ਨਹੀਂ, ਜਿਹੜੀ ਮਾਈਨਿੰਗ ਹੁੰਦੀ ਪਈ ਲੁਧਿਆਣੇ ਇੰਨੀ ਮਾਈਨਿੰਗ ਹੁੰਦੀ ਪਈ ਆ, ਉਹ ਕਹਿੰਦੇ ਉਹਦੇ ਕਰਕੇ ਸਾਰਾ ਹੋਇਆ।
ਨਹੀਂ, ਉਹ ਨਹੀਂ, ਆਪਾਂ ਨੂੰ ਉਸ ਚੀਜ਼ ਦੀ ਨੌਲੇਜ ਨਹੀਂ ਹੈਗੀ, ਜਾਣੀ ਕਿ ਜਿੰਨਾ ਕੁ ਅਸੀਂ ਇੱਥੇ ਦੇਖਦੇ ਨੇ ਜੋ ਲੰਘਦੇ ਟੱਪਦੇ ਹੁੰਦੇ ਆ ਵੀ ਇੱਥੇ ਰੇਤਾ ਦਰਿਆ ਦੇ ਵਿੱਚ ਬਹੁਤ ਚੜਿਆ ਹੁੰਦਾ ਜਦੋਂ ਖਾਲੀ ਹੋ ਜਾਂਦਾ ਦਰਿਆ, ਜਾਣੀ ਕਿ ਤੇ ਦਰਿਆ ਦੇ ਬੰਨ੍ਹ ਉੱਚੇ ਹੋਣ ਤੇ ਦਰਿਆ ਡੂੰਘਾ ਹੋਵੇ ਤਾਂ ਪਾਣੀ ਆਪੇ ਨਾ ਮਾਰ ਕਰੇ ਪਿੰਡ।
ਆਪਣੇ ਪੰਜਾਬ ਦੇ ਲੋਕਾਂ ਦੀ ਨਾ ਇੱਕ ਬਹੁਤ ਜਿਹੜੀ ਹੈਗੀ ਆ ਭੈੜੀ ਗੱਲ ਆ, ਜੇ ਕਿਸੇ ਤੇ ਕੋਈ ਮੁਸੀਬਤ ਆ ਜਾਵੇ ਨਾ, ਆ ਕੇ ਉਹਦਾ ਕਹਿੰਦੇ ਜਿਹੜਾ ਹੈਗਾ ਮਜ਼ਾਕ ਉਡਾਉਂਦੇ ਆ, ਉਹਦੇ ਉਡਾਉਂਦੇ ਆ ਨਾ।
ਬਿਲਕੁਲ ਜੀ, ਬਿਲਕੁਲ ਡਾਉਂਦੇ ਡਾਉਂਦੇ।
ਸਹੀ ਗੱਲ ਹੈ, ਸਹੀ ਗੱਲ ਹੈ।
ਆ ਹੁਣ ਸਾਰੇ ਹੈਗੇ ਪੰਜਾਬ ਦੇ ਉੱਤੇ ਮਤਲਬ ਇੰਨੀ ਭੀੜ ਪਈ ਹੋਈ ਆ, ਸਾਨੂੰ ਵੀ ਦੁੱਖ ਲੱਗਦਾ। ਅਸੀਂ ਵੀ ਇੱਥੇ ਤਾਂ ਆਏ ਆ ਵੀ ਜਿਹੜੀ ਗੱਲ ਆ ਸਰਕਾਰ ਤੱਕ ਵੱਧ ਤੋਂ ਵੱਧ ਪਹੁੰਚੇ, ਠੀਕ ਹੈ ਨਾ, ਸਰਕਾਰ ਇਸ ਗੱਲ ਤੇ ਅਮਲ ਕਰੇ।
ਬਿਲਕੁਲ ਬਿਲਕੁਲ ਜੀ, ਸਰਕਾਰਾਂ ਦੇ ਫਰਜ਼। ਹਾਂਜੀ ਹਾਂਜੀ,
ਲੇਕਿਨ ਲੋਕ ਇੱਥੇ ਮੈਂ ਦੇਖਿਆ ਗੱਡੀਆਂ ਖੜਾ ਖੜਾ ਕੇ ਅੱਧਾ ਅੱਧਾ ਘੰਟਾ ਗੱਡੀਆਂ ਖੜੀਆਂ ਰਹਿੰਦੀਆਂ ਨੇ, ਫੋਟੋਆਂ ਖਿਚਾਉਂਦੇ ਆਪਣੇ ਜਵਾਕਾਂ ਨਾਲ, ਆਪਣੇ ਹੈਗਾ ਪਰਿਵਾਰ ਦੇ ਨਾਲ।
ਬਿਲਕੁਲ ਬਿਲਕੁਲ।
ਉਹਨਾਂ ਨੂੰ ਇਹ ਪੁੱਛੇ ਵੀ ਇਹ ਕੋਈ ਜਿਹੜਾ ਹੈਗਾ ਕੋਈ ਪਿਕਨਿਕ ਪੁਆਇੰਟ ਆ?
ਹਾਂ, ਸਹੀ।
ਅਸੀਂ ਵੀਰੇ ਆ ਮੋਟਰਸਾਈਕਲ ਤੇ ਆਏ ਆ, ਸਾਡੇ ਕੋਲ ਲੀੜੇ ਲੱਤੇ ਵੀ ਹੈਗੇ ਆ। ਅਸੀਂ ਸਿਰਫ ਸੇਵਾ ਵਾਸਤੇ ਆਏ ਆ ਇੱਥੇ, ਅਸੀਂ ਆਪਾਂ ਪਿਕਨਿਕ ਤੇ ਨਹੀਂ ਆਏਗੇ। ਅਸੀਂ ਸਿਰਫ ਇੱਥੇ ਵੇਖਣ ਆਏ ਸੀ ਪਹਿਲਾਂ ਵੀ ਪਾਣੀ ਕਿੰਨਾ ਕਾ, ਉਸ ਤੋਂ ਬਾਅਦ ਚ ਪਿੰਡਾਂ 'ਚ ਜਾਵਾਂਗੇ, ਫਿਰ ਮਾਹੌਲ ਵੇਖਾਂਗੇ, ਫਿਰ ਪਿੱਛੇ ਫੋਨ ਕਰਾਂਗੇ ਵੀ ਜਿਹੜੀ ਚੀਜ਼ ਚਾਹੀਦੀ ਹੈ, ਤੂੜੀ ਚਾਹੀਦੀ ਆ, ਮੇਨ ਚੀਜ਼ ਇਹ ਆ ਵੀ ਡੰਗਰ ਆ ਜਿਹੜਾ ਬੰਦਾ ਤਾਂ ਬਾਈ ਦੋ ਤਿੰਨ ਨਾ ਖਾਵਾਂਗੇ ਸਰ ਜੂਗਾ, ਪਰ ਜੇ
ਫਿਰ ਇਹ ਲੰਗਰ ਪਾਣੀ ਜਾਣਗੇ, ਜੋ ਵੀ ਲੋਕਾਂ ਨੂੰ ਚਾਹੀਦੀ ਚੀਜ਼ ਆ ਉੱਥੇ ਪਹੁੰਚਾਵਾਂਗੇ। ਕਈ ਲੋਕ ਹੁਣ ਇੱਥੋਂ ਜੀ ਪਿੱਛੇ ਹੀ ਲਾ ਕੇ ਮੁੜ ਜਾਂਦੇ ਆ, ਉੱਥੋਂ ਤੱਕ ਲੰਗਰ ਪਹੁੰਚ ਨਹੀਂ ਰਿਹਾ। ਅਸੀਂ ਤਾਂ ਪਤਾ ਕਰਨਾ
ਤੇ ਉੱਥੇ ਤੁਹਾਨੂੰ ਹੁਣ ਦੱਸ ਕੇ ਗਿਆ ਬੰਦਾ, ਸਰਕਾਰ ਦੇ ਕੁਝ ਬੰਦੇ ਖੜੇ ਆ, ਉਹ ਸਮਾਨ ਲਵਾਈ ਜਾਂਦੇ ਆ ਵੀ ਲੋਕ ਤਾਂ ਲੈ ਕੇ ਆਉਂਦੇ ਆ, ਤੇ ਤੁਹਾਡਾ ਫਰਜ਼ ਕੀ ਆ? ਤੁਸੀਂ ਕਹਿੰਦੇ ਆਪਦੇ ਕੋਲੋਂ ਲਿਆਓ ਸਮਾਨ, ਤੇ ਤੁਸੀਂ ਤਾਂ ਲੋਕਾਂ ਦਾ ਲਿਆਂਦਾ ਪਿਆ ਵੰਡੀ ਜਾਂਦੇ ਗਾ।
ਅੱਛਾ, ਦੂਜੇ ਪਾਸੇ ਜਿਹੜੇ ਸਾਡੇ ਭਰਾ ਉੱਥੇ ਡਿਊਟੀ ਦਿੰਦੇ ਹੈਗੇ ਪੁਲਿਸ ਮੁਲਾਜ਼ਮ, ਉਹ ਵਿਚਾਰੇ ਕਹਿ ਕਹਿ ਕੇ ਹੰਬ ਗਏ ਲੋਕਾਂ ਨੂੰ, ਭਾਈ ਇੱਥੇ ਗੱਡੀ ਨਾ ਤੁਸੀਂ ਇੱਥੇ ਹੈਗੇ ਆ, ਠੀਕ ਆ, ਆਉਣ ਜਾਣ ਨੂੰ ਦਿੱਕਤ ਹੋਊਗੀ, ਅਗਰ ਕੋਈ ਹਾਦਸਾ ਹੋ ਜਾਂਦਾ ਗੱਲ ਉਹਨਾਂ ਤੇ ਆਣੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਮੁੜ ਕੇ ਉਹਨਾਂ ਦੇ ਆਉਣੀ ਜੀ,
ਬਿਲਕੁਲ ਬਿਲਕੁਲ ਸਹੀ ਗੱਲ ਆ ਬਾਈ ਜੀ, ਬਿਲਕੁਲ ਉਹਨਾਂ ਤੇ ਗੱਲ ਆਉਣੀ ਆ, ਇਹਨਾਂ ਦੇ ਆਉਣੀ ਆ। ਮੰਨ ਕੇ ਜੇ ਰੱਬ ਨਾ ਕਰਿਆ ਦਰਿਆ ਪੁਲ ਤੇ ਪਾਣੀ ਚੜ ਜੇ, ਟੁੱਟ ਜਾਵੇ, ਕਿੰਨੇ ਲੋਕ ਮਰਨਗੇ, ਕਿੰਨੇ ਖੜੇ ਇੱਥੇ। ਇਹ ਨਹੀਂ ਖੜਨਾ ਚਾਹੀਦਾ ਗਾ।
ਐਕਸੀਡੈਂਟ ਦੇ ਚਾਂਸ ਹੈ ਜੀ।
ਬਿਲਕੁਲ ਐਕਸੀਡੈਂਟ ਦੇ ਵੀ ਚਾਂਸ ਆ।
ਐਕਸੀਡੈਂਟ ਦੇ ਚਾਂਸ ਵੱਧ ਆ।
ਹਾਂਜੀ ਹਾਂਜੀ, ਐਕਸੀਡੈਂਟ ਦੇ ਚਾਂਸ।
ਬੱਸ ਹੁੰਦੀ ਆ ਕਈ ਵਾਰੀ ਇਹ ਭਾਈ ਇਹ ਮਸ਼ੀਨਰੀ ਆ, ਇਹਨੂੰ ਮਤਲਬ ਇਨਸਾਨ ਨੇ ਬਣਾਈ ਆ, ਕਈ ਵਾਰੀ ਇਹ ਇਨਸਾਨ ਦੇ ਵੱਸ ਤੋਂ ਵੀ ਬਾਹਰ ਹੋ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ, ਐਕਸੀਡੈਂਟ।
ਬਿਲਕੁਲ ਬਾਈ, ਮੁੜ ਕੇ ਉਹ ਮੁਲਾਜ਼ਮਾਂ ਦਾ ਵਿਚਾਰਿਆਂ ਦਾ ਕਸੂਰ ਕੱਢਣਗੇ ਵੀ ਇਹਨਾਂ ਨੇ ਡਿਊਟੀ ਨਹੀਂ ਕੀਤੀ ਜੀ।
ਹਾਂ, ਸਹੀ ਗੱਲ ਹੈ।
ਲੋਕ ਆਖੇ ਨਹੀਂ ਲੱਗਦੇਗੇ, ਲੋਕ ਬੇਡਰੇ ਆ, ਲੋਕ ਅਗਲਾ ਕਹਿੰਦਾ ਸਾਨੂੰ ਕੀ ਕਹਿ ਦੇਣਗੇ, ਮਜ਼ਾ ਲੈਂਦੇ ਆ।
ਉਹ ਸਵਾਦ ਲੈਂਦੇ, ਮਜ਼ਾ ਲੈਂਦੇ ਆ ਕਿ ਆਪਾਂ ਚੱਲੀਏ ਫੋਟੋਆਂ ਖਿਚਾਉਂਦੇ ਆ, ਫੇਸਬੁੱਕ ਤੇ ਪਾਵਾਂਗੇ।
ਹਾਂਜੀ, ਸਹੀ ਗੱਲ ਹੈ ਜੀ।
ਬਿਲਕੁਲ ਬਿਲਕੁਲ ਬਾਈ ਜੀ, ਐਵੇਂ ਗੱਲ ਆ, ਬਿਲਕੁਲ ਤੁਹਾਡੀ ਬਿਲਕੁਲ ਲੱਖ ਰੁਪਏ ਦੀ ਗੱਲ ਆ, ਪਰ ਨਹੀਂ ਇਹ ਕੰਮ ਨਹੀਂ ਚਾਹੀਦਾਗਾ।
ਇਹਦਾ ਪਿੰਡ ਦੇ ਪਿੰਡ ਡੁੱਬੇ ਪਏ, ਇਸ ਚੀਜ਼ਾਂ ਸਮਝਦੀਆਂ।
ਜਿੰਨੀ ਹੋ ਸਕਦੀ ਪਹੁੰਚੇ ਚੜਾ ਕੇ ਸੇਵਾ ਕਰੋ, ਸੇਵਾ ਕਰੋ, ਪਾਣੀ 'ਚ ਵੜੋ, ਲੋਕਾਂ ਨੂੰ ਪਤਾ ਲੱਗੇ ਵੀ ਹਾਂ ਸਾਡੇ ਮਗਰ।
ਹਾਂ, ਸੇਵਾ ਕਰੋ ਜਰਾ,
ਆਪਾਂ ਕਹਿੰਦੇ ਚਲੋ ਪੰਜਾਬ 'ਚ ਕਿਸੇ ਚੀਜ਼ ਦੀ ਕਮੀ ਨਹੀਂ ਗੀ।
ਕਿੰਨੇ ਜੋਗੇ ਹੈਗੇ ਉਹਨਾਂ ਕਰੋ।
ਆਪਾਂ ਵੇਖੋ ਕਿਤੇ ਵੀ ਹੜ੍ਹ ਆਉਂਦੇ ਆ, ਆਪਾਂ ਕਿਤੇ ਵੀ ਕੋਈ ਮੁਸੀਬਤ ਹੁੰਦੀ, ਆਪਣੇ ਪੰਜਾਬੀ ਜਾਂਦੇ ਆ, ਪਹੁੰਚਦੇ ਆ, ਪਰ ਕਿਸੇ ਵੀ ਹੋਰ ਸੂਬੇ ਨੇ ਕਿਸੇ ਨੇ ਆਪਾਂ ਨੂੰ ਅਜੇ ਤੱਕ ਪੁੱਛਿਆ ਨਹੀਂ ਗਾ ਕਿ ਆਪਾਂ ਪੰਜਾਬੀ ਲੋਕ ਆ ਵੀ ਜਿਹੜੇ ਹਰੇਕ ਤੇ ਜਾ ਕੇ ਪਹੁੰਚਦੇ ਆ, ਹਰੇਕ ਦੀ ਆਪਾਂ ਸੇਵਾ ਕਰਦੇ ਆ। ਠੀਕ ਆ, ਚਲੋ ਆਪਣਾ ਫਰਜ਼ ਵੀ ਬਣਦਾ, ਇਨਸਾਨੀਅਤ ਆ, ਪਰ ਸਰਕਾਰਾਂ ਨੂੰ ਵੀ ਸਾਥ ਦੇਣਾ ਚਾਹੀਦਾ। ਹਰੇਕ ਸਰਕਾਰ, ਕੋਈ ਵੀ ਸਰਕਾਰ, ਆਪਾਂ ਕਿਸੇ ਨੂੰ ਕੋਈ ਚੰਗੀ ਨਹੀਂ ਆਂਦੇ, ਕੋਈ ਮਾੜੀ ਨਹੀਂ ਆਂਦੇ, ਕੋਈ ਵੀ ਸਰਕਾਰ ਆ, ਪਰ ਉਹਨਾਂ ਨੂੰ ਸਾਥ ਦੇਣਾ ਚਾਹੀਦਾ।
ਬਾਈ ਇੱਕ ਆਖਰੀ ਸਵਾਲ, ਆਪਣੇ ਪੰਜਾਬ ਦੇ ਲੋਕਾਂ ਦੀ ਇੱਕ ਬਹੁਤ ਵੱਡੀ ਮਤਲਬ ਕਿ ਹੈ ਕਿ ਸਿਫਤ ਆ। ਮੈਂ ਕਹਿੰਦਾ ਦੁਨੀਆ ਦੇ ਕਿਸੇ ਵੀ ਕੋਨੇ 'ਤੇ ਜੇ ਕੋਈ ਆਫਤ ਆ ਜਾਵੇ, ਆਪਾਂ ਆਪਣਾ ਘਰ-ਬਾਰ ਛੱਡ ਕੇ ਕੁਝ ਨਹੀਂ ਦੇਖਦੇ ਕੰਮ ਕਾਰ, ਆਪਾਂ ਜਾ ਵੜਦੇ ਹਾਂ ਉੱਥੇ ਬਈ ਆਪਾਂ ਜਾ ਕੇ ਹੈਲਪ ਕਰੀਏ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਅੱਜ ਸਾਡੇ ਪੰਜਾਬੀ ਭਰਾਵਾਂ ਤੇ ਭੀੜ ਪਈ ਆ, ਨਾ ਰਾਜਸਥਾਨ ਖੜਿਆ, ਨਾ ਹਰਿਆਣਾ ਖੜਿਆ।
ਨਹੀਂ ਖੜਾ ਜੀ, ਨਹੀਂ ਖੜਾ ਜੀ,
ਮੈਂ ਕਹਿੰਦਾ ਦੇਸ਼ ਦਾ ਕੋਈ ਵੀ ਸਟੇਟ ਦੱਸ ਦਿਓ ਜਿਹਨੇ ਕਿਹਾ ਹੋਵੇ ਪੰਜਾਬ ਨੂੰ ਵੀ ਸਾਨੂੰ ਵੀ ਪਾਣੀ ਦੇ ਦਿਓ ਵੀ ਤੁਹਾਡਾ ਮਤਲਬ ਹੜ੍ਹ ਹੋ ਜਾਊਗਾ।
ਨਹੀਂ ਖੜਾ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਜੀ, ਖੜਨਾ ਚਾਹੀਦਾ ਉਹਨਾਂ ਨੂੰ ਵੀ ਆਪਾਂ ਖੜਦੇ ਹਰੇਕ ਨਾਲ ਤੇ ਉਹਨਾਂ ਦਾ ਫਰਜ਼ ਵੀ ਬਣਦਾ ਖੜਨਾ, ਕਿਉਂਕਿ ਆਪਾਂ ਪੰਜਾਬੀ ਇਹੋ ਜਿਹੇ ਆਪਾਂ ਤਾਂ ਵਹਿੰਦੇ ਨਹੀਂਗੇ ਵੀ ਇਹ ਕੌਣ ਹਿੰਦੂ ਆ, ਮੁਸਲਮਾਨ ਕੌਣ, ਕੋਈ ਵੀ ਕੁਛ ਚੀਜ਼ ਆਪਾਂ ਕਿਤੇ ਦੇਖਦੇ ਆ। ਇੱਥੇ ਵੀ ਹੁਣ ਆਪਣੇ ਜਿੰਨੇ ਦੇਖ ਲਓ ਤੁਸੀਂ, ਹੋਰ ਕੋਈ ਬੰਦਾ ਦੇਖਿਆ? ਜਿੰਨੇ ਫਿਰਦੇ ਅੱਗੇ ਨੇ ਮੁੰਡੇ ਨਾਲ ਗੱਲ ਕਰੀ ਨਾ ਵੀ ਪੰਜਾਬੀ ਫਿਰਦੇ ਆ। ਇਹ ਪੰਜਾਬੀ ਇਹੋ ਜਿਹੀ ਕੌਮ ਆ ਬਾਈ ਜੀ, ਇਹ ਨਹੀਂ ਪਿਛਾਂਹ ਹਟਦੀ ਗੀ, ਠੀਕ ਆ। ਪਰ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਵੀ ਸਾਥ ਦਿਓ, ਰਲ ਮਿਲ ਕੇ ਸਾਥ ਦਿਓ ਬਾਈ ਜੀ। ਵੀ ਕਿਤੇ ਕਿਸੇ ਦਾ ਕੋਈ ਨਿੱਜੀ ਕੰਮ ਨਹੀਂ ਹੈਗਾ ਗਾ। ਅਸੀਂ ਵੀ ਤੇਰੇ ਸਾਹਮਣੇ ਹੁਣ ਭਿੱਜਦੇ ਆਏ ਆ, ਜੋ ਪਿੰਡੋਂ ਤੋਂ ਮੀਂਹ ਪੈਂਦਾ ਹੈ ਮੋਟਰਸਾਈਕਲ ਤੇ ਆਏ ਆ ਵੀ ਇੱਕ ਸਿਰਫ ਸੇਵਾ ਵਾਸਤੇ ਆਏ ਆ।
ਬਿਲਕੁਲ ਜੀ, ਲੋਕ ਆਏ ਆ, ਸੇਵਾ ਵਾਸਤੇ ਆਏ ਆ। ਇਹਨਾਂ ਦਾ ਇਹ ਕਹਿਣਾ ਕਿ ਜਿਵੇਂ ਹੈਗੇ ਪੰਜਾਬੀ ਜਾਂ ਪੰਜਾਬ ਦੇ ਲੋਕ ਆ, ਜਦੋਂ ਕਿਸੇ ਵੀ ਸਟੇਟ ਤੇ ਜਾਂ ਕਿਸੇ ਦੇਸ਼ ਦੇ ਕਿਸੇ ਵੀ ਕੋਨੇ 'ਚ ਕੋਈ ਕੁਦਰਤੀ ਆਫਤ ਆਉਂਦੀ ਆ, ਆਪਦਾ ਘਰ-ਬਾਰ ਛੱਡ ਕੇ ਉੱਥੇ ਪਹੁੰਚਦੇ ਆ, ਭਾਵੇਂ ਸੇਵਾ ਸੁਸਾਇਟੀ ਹੋਵੇ ਭਾਵੇਂ ਲੋਕ ਹੋਵੇ। ਲੇਕਿਨ ਅੱਜ ਦੇ ਟਾਈਮ ਤੇ ਪੰਜਾਬ ਦੇ ਉੱਤੇ ਹੜ੍ਹਾਂ ਨੇ ਮਾਰ ਮਾਰੀ ਆ, ਲੇਕਿਨ ਕੋਈ ਵੀ ਜਿਹੜੇ ਬਾਹਰਲੇ ਸੂਬੇ ਨੇ ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ, ਭਾਈ ਪਾਣੀ ਸਾਡੇ ਵੱਲ ਛੱਡ ਦਿਓ। ਉਹ ਅੱਗੇ ਪਿੱਛੇ ਪਾਣੀ ਮੰਗਦੇ ਆ, ਹੁਣ ਪਾਣੀ ਨਹੀਂ ਮੰਗਦੇ, ਭਾਈ ਸਾਡੇ ਵੱਲ ਛੱਡ ਦਿਓ। ਸੋ ਅਸੀਂ ਦੂਜੇ ਪਾਸੇ ਵੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ। ਇੱਕ ਵਾਰੀ ਕੈਮਰਾ ਬਾਈ ਨੂੰ ਮੈਂ ਕਹਾਂਗਾ, ਬਾਈ ਜੀ ਕੈਮਰਾ ਮਾਰੋ ਇੱਧਰ। ਬਈ ਅਸੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ, ਬਈ ਹੱਥ ਜੋੜ ਕੇ ਬੇਨਤੀ ਆ ਭਾਈ, ਦੇਖੋ ਇਸ ਟਾਈਮ ਪੰਜਾਬ ਦੇ ਲੋਕ ਆ ਜਿਹੜੇ ਜਿਨ੍ਹਾਂ ਦੇ ਖੇਤ ਡੁੱਬੇ ਹੋਏ ਆ, ਜਿਨ੍ਹਾਂ ਦੇ ਘਰ ਡੁੱਬੇ ਹੋਏ ਆ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਪਰਿਵਾਰਾਂ ਦਾ ਗੁਜ਼ਾਰਾ ਕਿਵੇਂ, ਉਹਨਾਂ ਦੇ ਮਨ ਤੇ ਕੀ ਬੀਤਦੀ ਆ। 2023 ਦਾ ਜੋ ਹਾਲਾਤ ਆ ਉਹ ਅਜੇ ਤੱਕ ਨਿਕਲੇ ਨਹੀਂ ਆ, ਹੁਣ 2025 ਦੇ ਜਿਹੜਾ ਹੜ੍ਹ ਆਇਆ ਉਹ ਫੇਰ ਡੋਬ ਤੇ। ਮਤਲਬ ਕਿ ਤੁਸੀਂ ਇੱਥੇ ਗੱਡੀਆਂ ਖੜੀਆਂ ਕਰਕੇ ਤੁਸੀਂ ਮਤਲਬ ਐਂਟਰਟੇਨਮੈਂਟ ਨਾ ਕਰਿਓ, ਠੀਕ ਆ? ਬੇਨਤੀ ਆ, ਕਿਉਂਕਿ ਲੋਕਾਂ ਨੂੰ ਮਤਲਬ ਇੱਥੇ ਆਉਣ ਜਾਣ ਮੇਨ ਰੋਡ ਆ ਇੱਥੇ, ਤੇ ਪੁਲਿਸ ਵਾਲੇ ਵੀ ਕਹਿੰਦੇ ਆ ਭਾਈ ਇੱਥੇ ਗੱਡੀ ਨਾ ਰੋਕੋ, ਇੱਥੇ ਟ੍ਰੈਫਿਕ ਨੂੰ ਸਮੱਸਿਆ ਹੋ ਮਤਲਬ ਹੁੰਦੀ ਆ। ਦੇਖ ਸਕਦੇ ਹੋ ਕਾਰ, ਮਰੂਤੀ ਕਾਰ ਆ ਕਿਹੜੀ ਆ, ਜੇਨਾ ਆ ਖੜ ਗਈ ਵਿਚਾਲੇ ਫੋਟੋਆਂ ਖਿਚਾਉਣ ਨੂੰ। ਅਸੀਂ ਉਹਨੂੰ ਪੁੱਛ ਰਹੇ ਹਾਂ ਵੀ ਆਹ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ, ਹਰੀਕੇ ਜਿਹੜਾ ਹੈਗਾ ਪੁਲ ਹੈਡਾ ਉਹਦੇ ਤੇ ਨੇ, ਜਿੱਥੋਂ ਕਿ ਪਾਣੀ ਨੀਚੋਂ ਪੁਲ ਥੱਲੇ ਕ੍ਰਾਸ ਹੁੰਦਾ, ਕਿਉਂਕਿ ਆਹ ਮੇਨ ਜਿਹੜਾ ਹੈਗਾ ਰਸਤਾ ਛੋਟਾ ਆ, ਆਵਾਜਾਈ ਜ਼ਿਆਦਾ ਆ, ਇੱਥੇ ਬੱਸਾਂ ਆਉਂਦੀਆਂ ਨੇ, ਐਂਬੂਲੈਂਸ ਆਉਂਦੀਆਂ ਨੇ। ਤੇ ਦੂਜੇ ਪਾਸੇ ਜਿਹੜੇ ਪੁਲਿਸ ਮੁਲਾਜ਼ਮ ਆ ਉਹ ਸਗੋਂ ਕਹਿੰਦੇ ਆ ਭਾਈ ਇਹਦੇ ਗੱਡੀਆਂ ਨਾ ਰੋਕੋ। ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ।
ਮੋਟਰਸਾਈਕਲ ਖੜਾ ਕੀਤਾ ਇੱਥੇ ਭਾਜੀ, ਕੀ ਗੱਲ ਹੈ?
ਬਸ ਚੱਲੇ ਭਾਜੀ।
ਚੱਲੇ ਨਾ?
ਹਾਂਜੀ।
ਨਹੀਂ, ਇੱਥੇ ਕੀ ਮਤਲਬ ਕੋਈ ਖਾਸ ਹੈ ਮਤਲਬ ਅੰਦਰੋਂ
ਉਸ ਤਰ੍ਹਾਂ ਹੀ ਅਸੀਂ ਤੇ ਆਏ ਵਾਂਢੋ ਆਏ।
ਨਹੀਂ ਨਹੀਂ।
ਨਾ ਫੀਲਿੰਗ ਆਉਂਦੀ ਆ?
ਨਹੀਂ, ਵਾਂਢੋ ਆਏ।
ਨਹੀਂ ਨਹੀਂ ਭਾਜੀ, ਵੈਸੇ ਹੀ।
ਹਾਂਜੀ, ਵੈਸੇ
ਵੈਸੇ ਹੀ।
ਵਾਂਢੋ ਆਏ।
ਭਾਜੀ ਪਤਾ ਕੀ ਇੱਥੇ ਟ੍ਰੈਫਿਕ ਆ। ਆਓ ਅਸੀਂ ਅੱਗੇ ਚੱਲੀਏ, ਉਹਨੂੰ ਵੀ ਅਸੀਂ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ।
ਆਹ ਦੇਖ ਸਕਦੇ ਹੋ, ਗੱਡੀ ਨੰਬਰ ਹੈਗਾ 22K 6516, Alto ਕਾਰ ਆ। ਬਾਈ ਜੀ ਖੜੇ ਆ ਗੱਡੀ ਖੜੀ ਕਰਕੇ। ਬਾਈ ਜੀ, ਇੱਧਰ ਆਓ। ਕੀ ਨਾਂ ਤੁਹਾਡਾ?
ਹਾਂਜੀ, ਨੰਦ ਕੁਮਾਰ ਜੀ।
ਇੱਥੇ ਗੱਡੀ ਖੜੀ ਕੀਤੀ ਆ ਰੋਡ ਦੇ ਵਿੱਚ।
ਚੱਲੇ ਆ ਜੀ, ਚੱਲੇ।
ਨਹੀਂ ਨਹੀਂ, ਚੱਲੇ ਆ, ਇੱਥੇ ਕੀ ਕਰਨ ਆਏ ਸੀਗੇ? ਦੱਸੋ ਸਹੀ। ਹੁਣ ਭੱਜੇ ਹੋ, ਖੜੋ ਇੱਕ ਮਿੰਟ। ਆ ਦੇਖ ਲਓ, ਪਾਣੀ ਰੋਕ ਲਓ, ਕੀ ਪਤਾ ਤੁਹਾਡੇ ਖੜਨ ਕਰਕੇ ਹੈਗਾ ਹੜ੍ਹ ਨਾ ਰੁਕੇ। ਹਾਂਜੀ।
ਆ ਗਿਆ ਤਾਂ ਵੇਖਦੇ ਪਏ।
ਹਾਂਜੀ।
ਸਾਡੇ ਤਾਂ ਫਾਜ਼ਿਲਕਾ ਆਪਦੀਆਂ ਫਸਲਾਂ ਇੰਨੀਆਂ ਬਰਬਾਦ ਹੋ ਗਈਆਂ ਨੇ ਤਾਂ।
ਨਹੀਂ, ਫਿਰ ਤੇ ਗੱਡੀ ਖੜ੍ਹਨ ਦਾ ਕੀ ਮਤਲਬ ਹੈਗਾ ਜੇ ਪਤਾ ਹੈਗਾ ਮੇਨ ਹਾਈਵੇ ਹੈਗਾ ਇੱਥੇ?
ਹਾਂਜੀ ਹਾਂਜੀ, ਨਹੀਂ ਨਹੀਂ।
ਤੁਸੀਂ ਗੱਡੀ ਕਾਹਦੇ ਖੜੀ ਕੀਤੀ ਆ? ਉਹ ਗੱਡੀ ਇੱਕ ਹੋਰ ਆ। ਉਹ ਦੇਖੋ, ਬਾਈ ਜੀ ਮਾਰਦੇ ਪਏ ਹਾਰਨ। ਆ ਗੱਡੀਆਂ ਖੜੀਆਂ ਵਿਚਾਲੇ। ਆ ਦੇਖੋ, ਗੱਡੀ ਖੜੀ ਆ ਵਿਚਾਲੇ ਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਆ ਬਾਈ ਜੀ, ਖੜ ਜਾ ਇੱਕ ਮਿੰਟ, ਹੁਣ ਕਾਹਨੂੰ ਚੱਲਣਾ ਹੁਣ? ਰੁਕ ਜਾ, ਰੁਕ ਜਾ ਬਾਈ। ਕੀ ਨਾਂ ਤੇਰਾ?
ਅਮਰਜੀਤ ਸਿੰਘ।
ਗੱਡੀ ਖੜਾਈ ਆ, ਕੀ ਗੱਲ ਹੈ?
ਉਹ ਮੁੰਡੇ ਨੇ ਦਰਿਆ ਦੇਖਣਾ।
ਮੁੰਡੇ ਨੇ ਖੜਾਈ ਆ, ਬੱਸ ਆਉਂਦੀ ਆ, ਟ੍ਰੈਫਿਕ ਜਾਮ ਹੋ ਗਿਆ ਹੈ। ਹਾਂਜੀ।
ਚੱਲੇ ਆ ਮੈਂ ਕਿਹਾ।
ਨਹੀਂ, ਤੁਸੀਂ ਖੜ ਜਾਓ, ਰੋਕ ਲਓ ਪਾਣੀ ਜੇ ਰੁਕਣਾ।
ਸਾਰੇ ਰੁਕੇ ਹੀ ਆ।
ਹੈ?
ਸਾਰੇ ਰੁਕੇ।
ਭਾਜੀ, ਤੁਸੀਂ ਆਪਣੀ ਗੱਲ ਕਰੋ, ਤੁਸੀਂ ਆਪਣੀ ਗੱਲ ਕਰੋ ਭਾਜੀ, ਉਹ ਛੱਡੋ ਉਹਨਾਂ ਨੂੰ।
ਆ ਜਿਹੜੇ ਖੜੇ ਆ ਨਾ, ਇਹਨਾਂ ਨੂੰ ਕਿਹਾ ਰੁੜਨਾ ਜਾਇਓ, ਚੱਲ ਜਾਓ।
ਉਹ ਭਾਜੀ ਆਓ, ਤੁਸੀਂ ਚਲੋ ਫਿਰ। ਲਓ ਜੀ, ਕਹਿੰਦੇ ਅਸੀਂ ਉਹਨਾਂ ਨੂੰ ਦੇਖ ਕੇ ਰੁਕੇ ਆ। ਆਹ ਦੇਖ ਲਓ ਬਾਈ ਜੀ ਗੱਲ। ਬਾਈ ਜੀ, ਇੱਕ ਮਿੰਟ ਖੜੇ ਹੋ, ਇੱਧਰ ਲਾਓ ਕੈਮਰਾ। ਬਾਈ ਜੀ, ਕੀ ਨਾਂ ਤੁਹਾਡਾ?
ਨਰੇਸ਼ ਕੁਮਾਰ ਹੈ ਜੀ।
ਉੱਥੇ ਪੁਲਿਸ ਮੁਲਾਜ਼ਮ ਕਹਿੰਦੇ ਆ ਵੀ ਇੱਥੇ ਹੈਗਾ ਗੱਡੀਆਂ ਖੜੀਆਂ ਹੈਗਾ ਆਪਣੇ ਹੈਗਾ ਕਰਨਾ ਮਨਾ ਆ, ਲੇਕਿਨ ਲੋਕ ਫਿਰ ਵੀ ਇੱਥੇ ਹੈਗਾ ਗੱਡੀਆਂ ਹੈਗੇ ਖੜੀਆਂ ਕਰਦੇ ਪਏ ਆ।
ਸਰ, public ਜਿਹੜੀ ਹੈ ਨਾ, ਉਹਨਾਂ ਨੂੰ ਲਾਅ ਐਂਡ ਆਰਡਰ ਨੂੰ follow ਕਰਨਾ ਚਾਹੀਦਾ।
ਪਰ ਕਰਦੇ
ਪਰ ਲੋਕ ਜਿਹੜੇ ਆ ਨਾ, ਹਲੇ ਥੋੜੇ ਜਿਹੇ ਜਿੱਦਾਂ ਐਕਸਾਈਟਡ ਆ ਕਿ ਪਾਣੀ ਆ ਗਿਆ, ਪਾਣੀ ਆ ਪਾਣੀ ਮਜ਼ਾ ਨਹੀਂ ਲੈਣਾ ਚਾਹੀਦਾ।
ਪਾਣੀ ਆ ਗਿਆ, ਮਜ਼ਾ ਲੈਂਦੇ।
ਇਹ ਸਾਰੀ ਦੁਨੀਆ ਨਾਲ ਆ ਤੁਸੀਂ, ਇੰਨਾ ਇੰਨਾ ਇਲਾਕੇ ਦਾ ਨੁਕਸਾਨ ਹੋਇਆ, ਸਾਰੇ ਪੰਜਾਬ ਦਾ ਨੁਕਸਾਨ ਹੋਇਆ। ਇਹ ਤੇ ਸੈਂਟਰ ਗਵਰਨਮੈਂਟ ਨੂੰ ਬਾਂਹ ਫੜਨੀ ਚਾਹੀਦੀ ਪੰਜਾਬ ਦੀ। ਔਰ ਉਹਨਾਂ ਦਾ ਆਸਰਾ ਕੋਈ ਨਹੀਂ ਪੰਜਾਬ ਸਰਕਾਰ ਤੋਂ।
ਬਾਈ ਜੀ, ਉੱਥੇ ਦੋ ਪੁਲਿਸ ਮੁਲਾਜ਼ਮ ਖੜੇ ਆ, ਉਹ ਵਿਚਾਰੇ ਕਹਿ ਕਹਿ ਕੇ ਹੰਭ ਗਏ। ਇਹਨਾਂ ਤੇ ਫੇਰ ਅਸਰ ਨਹੀਂ ਹੈਗਾ। ਕੱਲ ਨੂੰ ਜੇ ਕੋਈ ਹਾਦਸਾ ਹੋ ਜਾਂਦਾ, ਗੱਲ ਉਹਨਾਂ ਤੇ ਆਣੀ ਆ।
ਬਿਲਕੁਲ ਜੀ, ਬਿਲਕੁਲ। I agree to your point of view, but the thing is that ਕਿ ਜੋ ਇਸ ਵੇਲੇ ਹਾਲਾਤ ਚੱਲ ਰਹੇ ਆ ਪੰਜਾਬ ਦੇ, ਪੰਜਾਬ ਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਕਪੂਰਥਲਾ, ਜਲੰਧਰ ਐਂਡ ਮੋਗਾ ਸਭ ਤੋਂ ਜ਼ਿਆਦਾ ਅਫੈਕਟਡ ਏਰੀਆ, ਦੀਨਾਨਗਰ ਐਂਡ ਪਠਾਨਕੋਟ।
ਪਠਾਨਕੋਟ।
ਪਠਾਨਕੋਟ ਔਰ ਸੁਲਤਾਨਪੁਰ ਤਾਂ ਸਭ ਤੋਂ ਜ਼ਿਆਦਾ ਹੈ ਹੀ ਹੈ, ਕਿਉਂਕਿ ਸਾਰਾ ਹੀ ਪਾਣੀ ਜਿਹੜਾ ਬਿਆਸ ਦਾ ਔਰ ਸਤਲੁਜ ਦਾ ਹਰੀਕੇ ਇਕੱਠੇ ਹੁੰਦਾ, ਉਹ ਥਰੂ ਸੁਲਤਾਨਪੁਰ ਲੋਧੀ ਆ ਕੇ ਨਿਕਲਦਾ।
ਸਰ, ਇੱਕ ਆਖਰੀ ਸਵਾਲ। 2023 ਚ ਹੜ੍ਹ ਆਇਆ ਸੀਗਾ, ਹੁਣ 2025 ਚ ਆਇਆ, ਪਹਿਲਾਂ ਵੀ ਆਉਂਦੇ ਰਹੇ ਹੜ੍ਹ। ਹਰ ਵਾਰੀ ਹੈਗਾ ਕਿਸਾਨ ਦੇ ਹੈਗਾ ਘਰ ਡੁੱਬਦੇ ਆ, ਹੈਗਾ ਜ਼ਮੀਨ ਡੁੱਬਦੀ ਆ, ਹੈਗਾ ਸਰਕਾਰ ਨੂੰ ਕੋਈ ਪੱਕਾ ਹੱਲ ਕਰਨਾ ਚਾਹੀਦਾ ਇਹਦਾ।
ਸਰਕਾਰ ਜਿਹੜੀ ਹੈ ਜੀ, ਪਹਿਲਾਂ ਤਾਂ ਬੈੱਡ ਦਾ ਲੈਵਲ ਹੀ ਉੱਚਾ ਹੋ ਗਿਆ, ਰੇਤਾ ਪਾ ਪਾ ਪੈ ਕੇ, ਪੈ ਪੈ ਕੇ। ਹੁਣ ਬੈੱਡ ਦਾ ਲੈਵਲ ਦਰਿਆਵਾਂ ਦਾ ਵੀ ਉੱਚਾ ਹੋ ਗਿਆ ਤੇ ਪਿੱਛੋਂ ਜਿਹੜੇ ਹੈਗੇ ਆ ਬੰਨਾਂ ਦਾ ਲੈਵਲ ਉੱਚਾ ਹੋਇਆ। ਬੈੱਡ ਜਿੰਨੀ ਦੇਰ ਨਹੀਂ ਖੰਗਾਲਣਗੇ, ਉਨੀ ਦੇਰ ਨਹੀਂ ਕੋਈ ਕੰਮ ਸੂਤ ਹੋਣਾ।
ਕੋਈ ਨਹੀਂ ਕੰਮ।
ਕੋਈ ਸੂਤ ਨਹੀਂ ਹੋਣਾ। ਬੈੱਡ ਜਿਹੜਾ ਨਾ ਬੇਟਾ ਬੇਸ ਆ, ਉਹ ਤੁਸੀਂ ਪਿੱਛੇ ਗੌਰ ਕਰੋ, ਬੈੱਡ ਦੇ ਵਿੱਚ ਕਿੰਨੀ ਮਿੱਟੀ ਹੈ, ਕਿੰਨੀ ਗਾਰ ਆ ਔਰ ਅੱਗੇ ਗਾਂਹ ਖੇਤਾਂ 'ਚ ਕਿੰਨੀ ਪੈਣੀ ਹੈ। ਬਹੁਤ ਮਾੜਾ ਹਾਲ ਹੈ ਜੀ। ਪੰਜਾਬ ਸਰਕਾਰ ਨੂੰ ਚਾਹੀਦਾ, ਸੈਂਟਰ ਨੂੰ ਚਾਹੀਦਾ ਮੇਨਲੀ ਕਿ ਪੰਜਾਬ ਸਰਕਾਰ ਦੀ ਬਾਂਹ ਫੜੇ ਔਖੀ ਘੜੀ 'ਚ। ਇਹਨੂੰ ਨੈਸ਼ਨਲ ਡਿਜ਼ਾਸਟਰ ਪੰਜਾਬ ਨੂੰ ਘੋਸ਼ਿਤ ਕਰਨਾ ਚਾਹੀਦਾ ਸਟੇਟ।
ਸੋ ਦੋਸਤੋ, ਧੰਨਵਾਦ ਜੀ। ਇਹ ਸੀਗੇ ਇੱਥੋਂ ਦੇ ਆਪਣੇ ਲੋਕ, ਇਹਨਾਂ ਦੇ ਵੀ ਅਸੀਂ ਹੈਗੇ ਵਿਚਾਰ ਸੁਣੇ ਆ, ਬਹੁਤ ਵਧੀਆ ਵਿਚਾਰ ਦੱਸੇ ਇਹਨਾਂ ਨੇ ਕਿ ਇਸ ਤਰ੍ਹਾਂ ਅਗਰ ਜੇ ਆਪਾਂ ਹੱਲ ਕਰਾਂਗੇ, ਜਿਹੜਾ ਇਹਨਾਂ ਦਾ ਜਿਵੇਂ ਕਿਹਾ ਵੀ ਬੈੱਡ ਦਾ ਮਤਲਬ ਜਿਹੜਾ ਹੁੰਦਾ ਵੀ ਜਿੱਥੇ ਜਿਹੜਾ ਮੇਨ ਜਿਹੜਾ ਪੱਤਣ ਹੁੰਦਾ, ਉਹਨੂੰ ਡੂੰਘਾ ਕਰਨ ਦੀ ਲੋੜ ਆ। ਅਗਰ ਉਹ ਡੂੰਘਾ ਹੋ ਜਾਊਗਾ ਤੇ ਹੜ੍ਹ ਜਿਹੜਾ ਆਪਣਾ ਹੈਗਾ, ਜਿਹੜਾ ਪਾਣੀ ਓਵਰਫਲੋ ਹੁੰਦਾ, ਉਹ ਸ਼ਾਇਦ ਹੋਣ ਤੋਂ ਬਚ ਜਾਵੇ। ਲੇਕਿਨ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਚਾਹੀਦਾ ਕਿ ਹਰ ਸਾਲ ਕਿੰਨੇ ਕੁ ਮਤਲਬ ਬੋਝ ਆਪਣੇ ਸਿਰ ਤੇ ਪਾਵੇ ਕਿ ਕਿੰਨਾ ਕੁ ਜਿਹੜਾ ਹੈਗਾ ਕਿਸਾਨ ਡੁੱਬੇਗਾ, ਕਿੰਨਾ ਕੁ ਮਰੇਗਾ। ਇਹ ਹੁਣ ਟਾਈਮ ਦੱਸੇਗਾ। ਇਹ ਹੁਣ ਆਉਣ ਵਾਲਾ ਜਿਹੜਾ ਹੈਗਾ ਸਰਕਾਰਾਂ ਨੂੰ ਚਾਹੀਦਾ ਕਿ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ।